हमारा जो कुछ भी खोया था वो हमारे सक्सेसफुली रिकवर हो चुका है और आज हमें कमिश्नर ऑफिस में बुलाकर वो हमें प्रदान कर दिया गया, जिसके लिए मैं बहुत बहुत आभारी हूँ अ, कमिश्नर साहब का। मैं शुक्रिया अदा करता हूँ।
ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਆਏ ਯਾਤਰੀਆਂ ਨਾਲ ਹੋਈ ਲੁੱਟ ਦਾ ਮਾਮਲਾ ਪੁਲਿਸ ਨੇ ਆਖਿਰਕਾਰ ਸੁਲਝਾ ਲਿਆ ਹੈ। ਪੁਲਿਸ ਨੇ ਦੋ ਲੁਟੇਰਿਆਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਤੋਂ ਕਿ ਲੁੱਟ ਦੇ ਛੱਤੀ ਹਜ਼ਾਰ ਰੁਪਏ, ਚਾਰ ਮੋਬਾਈਲ ਫੋਨ ਅਤੇ ਸੂਟਕੇਸਾਂ ਸਣੇ ਹੋਰ ਸਮਾਨ ਬਰਾਮਦ ਕੀਤਾ ਗਿਆ ਹੈ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਖੁਦ ਇਹ ਸਮਾਨ ਯਾਤਰੀਆਂ ਦੇ ਸਪੁਰਦ ਕੀਤਾ।
सोलह नहीं मिलना चाहिए।
जो तीन हजार कम है, उन्नीस जो सोलह है, सर कह रहे हैं भी तीन उसमें हम सर की तरफ से ऐड हो रहे हैं।
ਇਸ ਦੌਰਾਨ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਜਾਣਕਾਰੀ ਦਿੰਦਿਆਂ ਕਿਹਾ ਹੈ ਕਿ ਉਹਨਾਂ ਦੀ ਪੁਲਿਸ ਪਹਿਲੇ ਦਿਨ ਤੋਂ ਹੀ ਲੁਟੇਰਿਆਂ ਦੇ ਮਗਰ ਲੱਗੀ ਹੋਈ ਸੀ ਅਤੇ ਹੁਣ ਉਹਨਾਂ ਨੂੰ ਕਾਬੂ ਕਰਕੇ ਸਮਾਨ ਬਰਾਮਦ ਕਰ ਲਿਆ ਗਿਆ ਹੈ। ਉਹਨਾਂ ਕਿਹਾ ਹੈ ਕਿ ਪੁਲਿਸ ਯਾਤਰੀਆਂ ਦੀ ਸੁਰੱਖਿਆ ਲਈ ਪੂਰੀ ਤਰ੍ਹਾਂ ਵਚਨਬੱਧ ਹੈ।
ਅਠਾਈ ਦਸੰਬਰ ਨੂੰ ਬੀ ਡਿਵੀਜ਼ਨ ਏਰੀਆ 'ਚ ਇੱਕ ਈ ਰਿਕਸ਼ਾ ਦੇ ਉੱਤੇ ਸਵਾਰ ਤਿੰਨ ਯਾਤਰੂ ਸੀਗੇ, ਜਿਹੜੇ ਪਿਲਗ੍ਰਿਮ ਤੇ ਆਏ ਸੀ ਬੰਗਾਲ ਤੋਂ, ਔਰ ਉਹਨਾਂ ਨਾਲ ਬੜੀ ਮੰਦਭਾਗੀ ਘਟਨਾ ਹੋਈ ਸੀ ਕਿ ਉਹਨਾਂ ਨੂੰ ਕਿਤੇ ਸੁਨਸਾਨ ਜਗ੍ਹਾ ਤੇ ਜਾ ਕੇ ਈ ਰਿਕਸ਼ਾ 'ਚ ਜਿਹੜਾ ਸਵਾਰ ਸੀਗਾ ਚਾਲਕ, ਉਹਨੇ ਆਪਣੇ ਸਾਥੀਆਂ ਨਾਲ ਮਿਲ ਕੇ ਉਹਨਾਂ ਨੂੰ ਲੁੱਟ ਲਿਆ ਸੀ, ਰੌਬ ਕਰ ਲਿਆ ਸੀ। ਤੋ ਅਸੀਂ ਇਹਨੂੰ ਚੀਜ਼ ਨੂੰ ਬਹੁਤ ਸੈਂਸਿਟਿਵਲੀ ਲੈਂਦੇ ਹੋਏ ਦੋ ਮੁਲਜ਼ਮ ਉਹਦੇ ਚੋਂ ਗ੍ਰਿਫਤਾਰ ਕਰ ਲਏ ਸੀ ਔਰ ਸਾਰੀਆਂ ਬਿਲੋਂਗਿੰਗਸ ਉਹਨਾਂ ਦੇ ਸਾਰੇ ਜੋ ਵੀ ਉਹਨਾਂ ਦੇ ਬੈਗ ਸੀਗੇ, ਅਮ, ਉਹਨਾਂ ਦੇ ਸੂਟ ਕੇਸ ਸੀ, ਸਾਰੇ ਉਹ ਲੈ ਗਏ ਸੀ ਅਹ, ਜਿਹੜੇ ਰੌਬ ਕਰਕੇ, ਔਰ ਮੋਬਾਈਲ ਫੋਨ ਤੇ ਕੈਸ਼, ਔਰ ਕੁਝ ਕੈਸ਼ ਉਹਨਾਂ ਨੇ ਜਾ ਕੇ ਉਹਨਾਂ ਦੇ ਪੇਟੀਐਮ ਚੋਂ ਕਢਾ ਲਿਆ ਸੀ ਅਕਾਊਂਟ ਦੇ ਵਿੱਚੋਂ। ਉਹ ਸਾਰੇ ਦਾ ਸਾਰਾ ਕੈਸ਼, ਛੱਤੀ ਹਜ਼ਾਰ ਰੁਪਇਆ, ਤਿੰਨ ਅਹ ਤਿੰਨੋਂ ਮੋਬਾਈਲ, ਚਾ- ਤੇ ਚਾਰ ਮੋਬਾਈਲ ਫੋਨ ਸੀ ਉਹਨਾਂ ਦੇ, ਅਹ, ਇਨਸਾਨ ਕੋਲ ਦੋ ਸੀਗੇ, ਤੋਂ ਚਾਰ ਮੋਬਾਈਲ ਫੋਨ ਔਰ ਸਾਰੇ ਬੈਗੇਜ ਜੋ ਬਿਲੋਂਗਿੰਗ ਸੀ ਉਹ ਸਾਰੀਆਂ ਪੁਲਿਸ ਨੇ ਰਿਕਵਰ ਕਰਕੇ ਸਪੁਰਦਾਰੀ ਅਸੀਂ ਅੱਜ ਕਰਵਾ ਕੇ ਉਹਨਾਂ ਨੂੰ ਮੈਂ ਖੁਦ ਹੈਂਡਓਵਰ ਕੀਤੀਆਂ ਔਰ ਉਹ ਬੜੇ ਖੁਸ਼ ਹੋਏ ਆ। ਮੈਂ ਇਸ ਗੱਲ ਦੀ ਵਚਨਬੱਧ ਹਾਂ ਸੀ ਕਿ ਅਸੀਂ ਪੰਜਾਬ ਦੇ ਵਿੱਚ ਔਰ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਜਿਹੜੇ ਵੀ ਯਾਤਰੂ ਆ ਰਹੇ ਨੇ, ਉਹਨਾਂ ਦੀ ਸੁਰੱਖਿਆ ਸਾਡਾ ਫਸਟ ਪ੍ਰਾਇਓਰਟੀ ਹੈ ਔਰ ਇਸੇ ਤਰ੍ਹਾਂ ਜਿਹੜੀ ਪੁਲਿਸ ਟੀਮ ਨੇ ਅੱਛਾ ਕੰਮ ਕੀਤਾ, ਉਹਨਾਂ ਨੂੰ ਵੀ ਇਨਾਮ ਦਿੱਤਾ ਜਾ ਰਿਹਾ।
ਦਰਅਸਲ ਲੁੱਟ ਦਾ ਸ਼ਿਕਾਰ ਹੋਏ ਯਾਤਰੀ ਸਤਾਈ ਦਸੰਬਰ ਦੀ ਰਾਤ ਕਲਕੱਤਾ ਤੋਂ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ। ਉਹਨਾਂ ਨੇ ਰੇਲਵੇ ਸਟੇਸ਼ਨ ਤੋਂ ਇੱਕ ਈ ਰਿਕਸ਼ਾ ਬੁੱਕ ਕੀਤਾ, ਜਿਸ 'ਚ ਸਵਾਰ ਦੋ ਵਿਅਕਤੀਆਂ ਨੇ ਉਹਨਾਂ ਨੂੰ ਸੁਨਸਾਨ ਥਾਂ ਤੇ ਲਿਜਾ ਕੇ ਨਾ ਸਿਰਫ ਲੁੱਟਿਆ, ਸਗੋਂ ਉਹਨਾਂ ਦੇ ਪੇਟੀਐਮ ਐਪ ਦਾ ਪਾਸਵਰਡ ਵੀ ਲੈ ਲਿਆ, ਜਿਸ ਤੋਂ ਬਾਅਦ ਉਹਨਾਂ ਨੇ ਮੋਬਾਈਲ ਤੋਂ ਪੈਸੇ ਵੀ ਕਢਵਾਏ। ਉਧਰ ਇਹ ਸਮਾਨ ਮਿਲਣ ਤੋਂ ਬਾਅਦ ਹੁਣ ਯਾਤਰੀਆਂ ਨੇ ਪੁਲਿਸ ਦਾ ਧੰਨਵਾਦ ਕੀਤਾ ਹੈ।
सत श्री अकाल, मेरा नाम शिव शाह है। मैं कोलकाता से आया था अमृतसर गोल्डन टेम्पल घूमने। हम यहाँ अट्ठाईस तारीख की मॉर्निंग में उतरे, जो कि साढ़े बारह बजे के करीब में। हमने ई रिक्शा लिया। हम अपने दो साथियों के साथ आए थे, दीपक राउत एंड राहुल राम। हम ई रिक्शा में ट्रैवल कर रहे थे गोल्डन टेम्पल के लिए। उन्होंने हमें ईस्ट मोहन नगर ले जाकर, हम दातर लगाकर हमारा सारा कुछ लूट लिया। वो तीन बंदे थे। उसके बाद हम नेक्स्ट मॉर्निंग पंजाब पुलिस के बी डिवीजन थाने में पहुंचे, जहां के एस एच ओ साहब श्री सुखबीर सिंह सर ने और उनकी टीम अ, श्री अम, अ, अमन अमर अमरजीत सर ने बहुत मदद की हमारी और उनके टीम में जगरूप सर और बहुत लोगों ने हमें बहुत मदद करा और हमारा सारा कुछ रिकवर करके दिया, जिसके लिए मैं पंजाब पुलिस कमिश्नर श्री भुल्लर साहब का बहुत बहुत आभारी हूँ और मैं बहुत खुश हूँ। धन्यवाद।
ਇਹ ਵੀ ਜ਼ਿਕਰਯੋਗ ਹੈ ਕਿ ਯਾਤਰੀਆਂ ਵੱਲੋਂ ਲੁੱਟ ਤੋਂ ਪਹਿਲਾਂ ਈ ਰਿਕਸ਼ਾ ਚਾਲਕ ਦੀ ਵੀਡੀਓ ਬਣਾਈ ਗਈ ਸੀ, ਜਿਸ 'ਚ ਇੱਕ ਸਰਦਾਰ ਵਿਅਕਤੀ ਬੈਠਾ ਨਜ਼ਰ ਆ ਰਿਹਾ ਸੀ। ਯਾਤਰੀਆਂ ਨੇ ਇਲਜ਼ਾਮ ਲਗਾਇਆ ਸੀ ਕਿ ਉਹਨਾਂ ਨੂੰ ਸ਼ੱਕ ਹੈ ਕਿ ਲੁੱਟ 'ਚ ਉਸ ਵਿਅਕਤੀ ਦਾ ਵੀ ਹੱਥ ਹੈ, ਪਰ ਪੁਲਿਸ ਵੱਲੋਂ ਅਜਿਹਾ ਕੁਝ ਵੀ ਖੁਲਾਸਾ ਨਹੀਂ ਕੀਤਾ ਗਿਆ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.